ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਅਜਨਾਲਾ ਤੋਂ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ। ਅਜਨਾਲਾ ਦੇ ਵਿੱਚ ਗੋਲੀਆਂ ਚੱਲੀਆਂ ਨੇ, ਸ਼ਰੇਆਮ ਗੋਲੀਆਂ ਚੱਲੀਆਂ ਨੇ। ਅਜਨਾਲਾ ਦੇ ਪਿੰਡ ਲਖੂਵਾਲ ਦੇ ਵਿੱਚ ਸ਼ਰੇਆਮ ਗੋਲੀ ਚੱਲੀ ਹੈ। ਆਪ ਨੌਜਵਾਨ ਆਗੂ ਦੀਪੂ ਸਰਕਾਰੀਆ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਵੱਡੀ ਖਬਰ ਹੈ ਇਸ ਵਕਤ ਦੀ ਦੱਸ ਰਿਹਾ ਤੁਹਾਨੂੰ। ਗੋਲੀ ਲੱਗਣ ਦੇ ਨਾਲ ਪੰਜ ਵਿਅਕਤੀ ਜ਼ਖਮੀ ਹੋ ਚੁੱਕੇ ਨੇ। ਦੋ ਅਣਪਛਾਤੇ ਮੋਟਰਸਾਈਕਲ ਦੇ ਵੱਲੋਂ ਇਹ ਗੋਲੀਆਂ ਚਲਾਈਆਂ ਗਈਆਂ ਨੇ। ਜ਼ਖਮੀ ਨੂੰ ਅਜਨਾਲਾ ਦੇ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਹੈ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਮਾਮਲੇ ਦੀ ਜਾਂਚ ਜਿਹੜੀ ਹੈ ਸ਼ੁਰੂ ਕਰ ਦਿੱਤੀ ਹੈ। ਮਾਮਲਾ ਦਰਜ ਕਰ ਲਿਆ ਗਿਆ ਹੈ। ਦੱਸਦੇ ਕਿ ਅਜਨਾਲਾ ਤੋਂ ਇਸ ਵਕਤ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਅਜਨਾਲਾ ਦੇ ਪਿੰਡ ਲੱਖੂਵਾਲ ਦਾ ਮਾਮਲਾ ਹੈ, ਜਿੱਥੇ ਕਿ ਸ਼ਰੇਆਮ ਗੋਲੀਆਂ ਚਲਾਈਆਂ ਗਈਆਂ ਨੇ। ਆਪ ਨੌਜਵਾਨ ਆਗੂ ਦੀਪੂ ਸਰਕਾਰੀਆ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਗੋਲੀ ਲੱਗਣ ਦੇ ਨਾਲ ਪੰਜ ਵਿਅਕਤੀ ਜਿਹੜੇ ਨੇ ਜ਼ਖਮੀ ਹੋਏ ਨੇ। ਦੋ ਅਣਪਛਾਤੇ ਮੋਟਰਸਾਈਕਲ ਸਵਾਰ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਦੱਸਦੇ ਕਿ ਜ਼ਖਮੀਆਂ ਨੂੰ ਫਿਲਹਾਲ ਅਜਨਾਲਾ ਦੇ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਹੈ ਤੇ ਪੁਲਿਸ ਨੇ ਵੀ ਮੌਕੇ ਤੇ ਪਹੁੰਚ ਕੇ ਮਾਮਲਾ ਦਰਜ ਕਰਕੇ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਹੈ। ਇਸ ਵਕਤ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਅਜਨਾਲਾ ਦੇ ਪਿੰਡ ਲੱਖੂਵਾਲ ਦੇ ਵਿੱਚ ਸ਼ਰੇਆਮ ਗੋਲੀਆਂ ਚਲਾਉਣ ਦਾ ਮਾਮਲਾ ਸਾਹਮਣੇ ਆਇਆ ਹੈ। ਆਪ ਨੌਜਵਾਨ ਆਗੂ ਦੀਪੂ ਸਰਕਾਰੀਆ ਦਾ ਗੋਲੀਆਂ ਮਾਰ ਕੇ ਕੀਤਾ ਕਤਲ ਕਰ ਦਿੱਤਾ ਗਿਆ ਹੈ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਪੰਜ ਲੋਕ ਜਿਹੜੇ ਨੇ ਜ਼ਖਮੀ ਹੋ ਚੁੱਕੇ ਨੇ ਇਸ ਘਟਨਾ ਦੇ ਵਿੱਚ। ਦੋ ਅਣਪਛਾਤੇ ਮੋਟਰਸਾਈਕਲ ਸਵਾਰ ਦੇ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ, ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਦੀਪੂ ਸਰਕਾਰੀਆ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਗੋਲੀ ਲੱਗਣ ਦੇ ਨਾਲ ਪੰਜ ਵਿਅਕਤੀ ਜ਼ਖਮੀ ਹੋ ਚੁੱਕੇ ਨੇ। ਇਹ ਵੱਡੀ ਖਬਰ ਹੈ ਇਸ ਵਕਤ ਦੀ ਅਜਨਾਲਾ ਤੋਂ ਦੱਸ ਰਿਹਾ ਤੁਹਾਨੂੰ। ਦੀਪੂ ਸਰਕਾਰੀਆ ਦਾ ਗੋਲੀਆਂ ਦੇ ਨਾਲ ਕਤਲ ਕਰ ਦਿੱਤਾ ਗਿਆ ਹੈ। ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਹੈ। ਜ਼ਖਮੀ ਹੋਏ ਨੇ ਪੰਜ ਲੋਕ ਤੇ ਜਿਹਨਾਂ ਜ਼ਖਮੀਆਂ ਨੂੰ ਜਿਹੜਾ ਹੈ ਅਜਨਾਲਾ ਦੇ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਹੈ। ਪੁਲਿਸ ਨੇ ਵੀ ਮੌਕੇ ਤੇ ਪਹੁੰਚ ਕੇ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਹੈ। ਮਾਮਲਾ ਦਰਜ ਕਰ ਲਿਆ ਗਿਆ ਹੈ। ਪਰ ਫਿਲਹਾਲ ਇਹ ਵੱਡੀ ਖਬਰ, ਆਪ ਨੌਜਵਾਨ ਆਗੂ ਦੀਪੂ ਸਰਕਾਰੀਆ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ।
ਮੇਰਾ ਸੁਖਚੰਦ ਜੀ ਦਾ ਨਾਂ ਹੈ ਵੀਰ ਜੀ।
ਕਿਹੜਾ ਪਿੰਡ ਹੈ ਜੀ?
ਲੱਖੂਵਾਲ ਵੀਰ ਜੀ।
ਕੀ ਗੱਲ ਹੋਈ ਵੀਰ ਜੀ?
ਬਹੁਤ ਜ਼ਿਆਦਾ ਵੀਰ ਜੀ, ਰਮਾਨ ਨਾਲ ਆਪਣੇ ਬੈਠੇ ਆ।
ਕਿੱਥੇ ਬੈਠੇ ਹੋ?
ਹਵੇਲੀ ਵੀ ਦੀਪੂ ਵੀਰ ਦੀ ਤੇ ਹਵੇਲੀ ਬੈਠੇ ਆ। ਬਹੁਤ ਜ਼ਿਆਦਾ ਧੱਕਾ, ਸ਼ਰੇਆਮ ਆਣ ਕੇ ਸਾਡੇ ਗੋਲੀਆਂ ਮਾਰ ਕੇ ਚਲ।
ਕੌਣ ਮਾਰ ਕੇ ਗਏ?
ਪਤਾ ਨਹੀਂ ਲੱਗਾ ਵੀਰ ਜੀ, ਜੇ ਪਤਾ ਹੁੰਦਾ ਤੇ ਫਿਰ।
ਕਿੰਨੇ ਕਿੰਨੇ ਜਾਣੇ ਸੀਗੇ?
ਦੋ ਜਣੇ ਆਏ ਕੇ ਠਾਹ ਠਾਹ ਕਰਕੇ ਗੋਲੀਆਂ ਸਿੱਧੀਆਂ ਹੀ ਮਾਰ ਗਈਆਂ।
ਕਾਹਦੇ ਨਾਲ ਮਾਰੀਆਂ ਉਹਨਾਂ? ਰਾਈਫਲ ਸੀਗੇ, ਪਿਸਤਲ ਸੀਗੇ?
ਵੀਰ ਜੀ, ਇੰਨਾ ਜੇ ਪਤਾ ਹੀ ਨਹੀਂ ਲੱਗਣ ਦਿੱਤਾ। ਬਹੁਤ ਜ਼ਿਆਦਾ ਧੱਕਾ ਸਾਡੇ ਨਾਲ ਲੱਖੂਵਾਲ 'ਚ, ਬਹੁਤ ਜ਼ਿਆਦਾ ਧੱਕਾ। ਸਾਡਾ ਭਰਾ ਭਰਾ ਦੇ ਸਿੱਧੀਆਂ ਗੋਲੀਆਂ ਮਾਰੀਆਂ। ਆ ਵੇਖ ਲਓ, ਤੁਹਾਡੇ ਸਾਹਮਣੇ ਆ, ਆ ਵੇਖੋ।
ਕੀ ਮੰਗ ਕਰਦੇ ਜੇ?
ਇਨਸਾਫ ਹੋਣਾ ਚਾਹੀਦਾ। ਕਦੀ ਇਹੋ ਜਿਹਾ ਕੰਮ ਨਹੀਂ ਹੋਇਆ, ਕਦੀ ਨਹੀਂ ਹੋਇਆ ਇਹੋ ਜਿਹਾ ਕੰਮ ਵੀਰ। ਦੋ ਜਣੇ।
ਤੇ ਇਸ ਖਬਰ ਤੇ ਸਾਡੇ ਨਾਲ ਜ਼ਿਆਦਾ ਜਾਣਕਾਰੀ ਦੇਣ ਦੇ ਲਈ ਅਜਨਾਲਾ ਤੋਂ ਜਗਜੀਤ ਸਿੰਘ ਜੁੜ ਚੁੱਕੇ ਨੇ। ਜਗਜੀਤ, ਦੀਪੂ ਸਰਕਾਰੀਆ ਦਾ ਜਿਹੜਾ ਹੈ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ, ਇਸ ਵਕਤ ਦੀ ਵੱਡੀ ਖਬਰ ਹੈ, ਕੀ ਕੁਝ ਜਾਣਕਾਰੀ ਹੈ ਤੁਹਾਡੇ ਕੋਲ?
ਜੀ ਜੀ ਅੰਜਲੀ, ਮੈਂ ਦੱਸਣਾ ਚਾਹੁੰਦਾ ਕਿ ਲਗਾਤਾਰ ਜਿਸ ਤਰੀਕੇ ਨਾਲ ਲੋਕ ਸਭਾ ਦੀ ਇਲੈਕਸ਼ਨ ਚੱਲ ਰਹੀਆਂ ਨੇ ਅਤੇ ਦੀਪੂ ਸਰਕਾਰੀਆ ਜਿਹੜੇ ਨੇ ਇਹ ਵੀ ਆਪਣੇ ਪਿੰਡ ਦੇ ਵਿੱਚੋਂ ਆਗੂ ਨੇ ਆਮ ਆਦਮੀ ਪਾਰਟੀ ਵੱਲੋਂ ਤੇ ਲਗਾਤਾਰ ਪ੍ਰਚਾਰ ਵੀ ਕਰ ਰਹੇ ਸੀਗੇ, ਪਰ ਅੱਜ ਜਿਸ ਤਰੀਕੇ ਨਾਲ ਡੇਲੀ ਦੀ ਤਰ੍ਹਾਂ ਆਪਣੇ ਉਹਨਾਂ ਦੇ ਆਪਣੀ ਹਵੇਲੀ ਦੇ ਬਾਹਰ ਬੈਠੇ ਹੋਏ ਸੀ, ਆਪਣੇ ਕੋਈ ਸੱਜਣਾ ਮਿੱਤਰ, ਆਪਣੇ ਕੰਮ ਵਾਲਿਆਂ ਦੇ ਨਾਲ ਕੁਝ ਬੈਠੇ ਹੋਏ ਸੀ ਅਤੇ ਗਰਮੀ ਤੋਂ ਰਾਹਤ ਲੈਣ ਲਈ ਉਹ ਬੈਠੇ ਹੋਏ ਸੀ, ਪਰ ਅਚਾਨਕ ਦੋ ਵਿਅਕਤੀ ਜਿਹੜੇ ਨੇ ਕਿਸੇ ਬਾਈਕ ਤੇ ਆਉਂਦੇ ਨੇ ਅਤੇ ਜਿਹੜੇ ਮੂੰਹ ਬੱਧੇ ਹੋਏ ਸੀ, ਪਰ ਇਹੀ ਦੱਸਿਆ ਜਾ ਰਿਹਾ ਕਿ ਦੋ ਵਿਅਕਤੀ ਆਉਂਦੇ ਨੇ ਤੇ ਉਹਨਾਂ ਵੱਲੋਂ ਲਗਾਤਾਰ ਆਣ ਕੇ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ ਜਾਂਦੀ ਆ ਤੇ ਫਾਇਰਿੰਗ ਕਰਦੇ ਸਾਰ ਹੀ ਜਿਹੜੇ ਆ ਦੀਪੂ ਇੰਦਰ ਸਿੰਘ ਦੀਪੂ ਜਿਹੜੇ ਨੇ ਉਹਨਾਂ ਨੂੰ ਜਿਹਦੀ ਮੌਕੇ ਤੇ ਜਿਹੜੀ ਗੱਲ ਕਰੀਏ ਤੇ ਮੌਤ ਹੋ ਜਾਂਦੀ ਆ। ਉਸ ਤੋਂ ਬਾਅਦ ਜਿਹੜੇ ਚਾਰ ਵਿਅਕਤੀ ਹੋਰ ਨੇ ਉਹਨਾਂ ਨੂੰ ਕਾਫੀ ਜ਼ਿਆਦਾ ਜਿਹੜੇ ਨੇ ਉਹ ਇੰਜਰਡ ਹੋ ਜਾਂਦੇ ਨੇ, ਤਕਰੀਬਨ ਉਹਨਾਂ ਦੇ ਵੀ ਤਕਰੀਬਨ ਦੋ ਦੋ ਗੋਲੀਆਂ ਸਾਰੇ ਵਿਅਕਤੀਆਂ ਦੇ ਲੱਗਦੀਆਂ ਨੇ, ਤਾਂ ਉਹਨਾਂ ਨੂੰ ਇਸ ਵੇਲੇ ਜਿਹੜਾ ਵਾ ਅਜਨਾਲਾ ਦੇ ਇੱਕ ਨਿੱਜੀ ਹਸਪੀਟਲ ਵਿੱਚ ਦਾਖਲ ਕਰਵਾ ਦਿੱਤਾ ਗਿਆ। ਜੀ ਅੰਜਲੀ।
ਜੀ ਜਗਜੀਤ, ਤੇ ਪੰਜ ਵਿਅਕਤੀ ਜ਼ਖਮੀ ਹੋਏ ਨੇ। ਲੋਕ ਸਭਾ ਚੋਣਾਂ ਤੋਂ ਪਹਿਲਾਂ ਕੱਲ VOTING ਹੋਣੀ ਹੈ ਪੂਰੇ ਪੰਜਾਬ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ ਕੱਲ VOTING ਹੋਣੀ ਹੈ, ਤੇ ਉਸ ਤੋਂ ਬਾਅਦ ਜਿਹੜਾ ਹੈ ਉਸ ਤੋਂ ਠੀਕ ਪਹਿਲਾਂ ਇਹ ਹਾਦਸਾ ਵਾਪਰਦਾ ਹੈ ਕਿ ਹੁਣ ਜਿਹੜਾ ਹੈ ਸੁਰੱਖਿਆ ਤੇ ਕਿਤੇ ਨਾ ਕਿਤੇ ਸਵਾਲ ਖੜੇ ਹੋਏ ਨਜ਼ਰ ਆ ਰਹੇ ਨੇ।
ਬਿਲਕੁਲ ਜੀ, ਇਹਦੇ ਵਿੱਚ ਬਿਲਕੁਲ ਸੋਚਣ ਵਾਲੀ ਗੱਲ ਹੈ ਕਿ ਇੱਕ ਪਾਸੇ ਚਾਰੋਂ ਪਾਸੇ ਸਾਡੇ ਕੋਲ ਵੀਡੀਓ ਵਾਈਨਾਂ ਘੁੰਮ ਰਹੀਆਂ ਨੇ ਜਿਹੜੀ ਲੋਕਾਂ ਨੂੰ ਵੇਖ ਰਹੀਆਂ ਨੇ, ਕਿਤੇ ਨਾ ਕਿਤੇ ਪੁਲਿਸ ਪ੍ਰਸ਼ਾਸਨ ਵੱਲੋਂ ਨਾਕਾਬੰਦੀਆਂ ਕੀਤੀਆਂ ਗਈਆਂ, ਪਰ ਕਿਤੇ ਨਾ ਕਿਤੇ ਜਿਹੜੀ ਇਹ ਵੀ ਗੱਲ ਸੋਚਣ ਵਾਲੀ ਹੈ ਕਿ ਵੈਪਨ ਵੀ ਜਿਹੜੇ ਜਮ੍ਹਾਂ ਕਰਵਾਏ ਗਏ ਨੇ, ਲਗਾਤਾਰ ਲੋਕਾਂ ਵੱਲੋਂ ਜਿਹੜੇ ਆਪਣੇ ਲਾਇਸੈਂਸੀ ਵੈਪਨ ਸੀ ਜਮ੍ਹਾਂ ਕਰਵਾਏ ਜਾਂਦੇ ਨੇ, ਪਰ ਫਿਰ ਵੀ ਇਹੋ ਜਿਹੀਆਂ ਘਟਨਾਵਾਂ ਹੋ ਜਾਂਦੀਆਂ ਨੇ ਕਿ ਦੋ ਵਿਅਕਤੀ ਆਉਂਦੇ ਨੇ ਅਤੇ ਦੜਾਦੜ ਗੋਲੀਆਂ ਚਲਾਉਂਦੇ ਨੇ, ਇੱਕ ਨਹੀਂ ਦੋ ਨਹੀਂ, ਲਗਾਤਾਰ ਦਸ ਤੋਂ ਬਾਰਾਂ ਫਾਇਰਿੰਗ ਹੁੰਦੀ ਆ, ਉਹਨਾਂ ਦੇ ਕੰਧਾਂ 'ਚ ਵੀ ਗੋਲੀਆਂ ਲੱਗੀਆਂ ਨੇ, ਤਕਰੀਬਨ ਕਾਫੀ ਜ਼ਿਆਦਾ ਗੋਲੀਆਂ ਲੱਗਦੀਆਂ ਨੇ ਤੇ ਉਸ ਤੋਂ ਬਾਅਦ ਪੰਜ ਜਣਿਆਂ ਨੂੰ ਜ਼ਖਮੀ ਵੀ ਕਰ ਦਿੱਤਾ। ਕਿਤੇ ਨਾ ਕਿਤੇ ਸੋਚਣ ਵਾਲੀ ਗੱਲ ਹੋਏਗੀ, ਪ੍ਰਸ਼ਾਸਨ ਤੇ ਵੱਡੇ ਸਵਾਲ ਉੱਠਦੇ ਨੇ। ਜੀ ਜੀ ਅੰਜਲੀ।
ਜੀ ਬਿਲਕੁਲ ਜਗਜੀਤ, ਕਿਉਂਕਿ ਹੁਣ ਤੱਕ ਆਪਾਂ ਜਿੰਨਾ ਵੀ ਡਿਬੇਟ ਕੀਤੀ ਹੈ, ਜਿੰਨੀ ਵੀ ਲਾਈਵ ਲਈ, ਉਸ ਦੇ ਵਿੱਚ ਸੁਰੱਖਿਆ ਨੂੰ ਲੈ ਕੇ ਅਸੀਂ ਬੜੀ ਗੱਲਾਂ ਕਰ ਰਹੇ ਸੀਗੇ ਕਿ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਗਏ ਨੇ ਪ੍ਰਸ਼ਾਸਨ ਦੇ ਵੱਲੋਂ, ਚੌਕਸ ਨਜ਼ਰ ਆ ਰਹੀ ਹੈ ਪੁਲਿਸ ਜਿਹੜੀ ਹੈ, ਜਵਾਨ ਬੀਐਸਐਫ ਦੇ ਜਵਾਨ ਵੀ ਖੜੇ ਹੋਏ ਨੇ, ਪਰ ਉਸ ਤੋਂ ਬਾਅਦ ਵੀ ਇਸ ਤਰੀਕੇ ਦਾ ਬਿਲਕੁਲ ਠੀਕ VOTING ਤੋਂ ਪਹਿਲਾਂ ਇਸ ਹਾਦਸਾ ਵਾਪਰਦਾ ਹੈ। ਹੁਣ ਪ੍ਰਸ਼ਾਸਨ ਦੇ ਵੱਲੋਂ ਇਸ ਤੇ ਕੀ ਕੁਝ ਬਿਆਨ ਦਿੱਤਾ ਗਿਆ ਹੈ, ਕਿ ਤੁਹਾਡੀ ਗੱਲ ਹੋਈ ਉਹਨਾਂ ਦੇ ਨਾਲ?
ਜੀ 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 ਇਸ ਇਸ ਮੌਕੇ ਤੇ ਐਸਐਸਪੀ ਸਤਿੰਦਰ ਸਿੰਘ ਪਹੁੰਚੇ ਸੀਗੇ, ਜਿਹੜੇ ਉਹਨਾਂ ਨੇ ਮੌਕੇ ਦਾ ਜਾਇਜ਼ਾ ਲਿਆ ਤੇ ਉਹਨਾਂ ਨੇ ਪਹਿਲਾਂ ਜਿਹੜੇ ਘਾਇਲ ਸੀਗੇ, ਜਿਹੜੇ ਜ਼ਖਮੀ ਲੋਕ ਸੀਗੇ ਉਹਨਾਂ ਨੂੰ ਮਿਲੇ ਨੇ। ਉਹਨਾਂ ਨੂੰ ਮਿਲਣ ਤੋਂ ਬਾਅਦ ਚੋਂ ਮੌਕੇ ਤੇ ਪਹੁੰਚੇ ਨੇ, ਜਿਹੜੇ ਸਪੋਟ ਦੇ ਉੱਤੇ ਜਿਹੜਾ ਹਾਦਸਾ ਹੋਇਆ ਸੀ ਹਵੇਲੀ ਦੇ ਬਾਹਰ ਪਹੁੰਚੇ ਨੇ, ਉਹਨਾਂ ਸਾਰਿਆਂ ਹਵੇਲੀ ਦਾ ਜਾਇਜ਼ਾ ਲਿਆ, ਪਿੰਡ ਵਾਲਿਆਂ ਨਾਲ ਗੱਲਬਾਤ ਕੀਤੀ ਹੈ ਕਿ ਕੀ ਮਾਮਲਾ ਕਿੱਦਾਂ ਹੋਇਆ। ਉਸ ਤੋਂ ਬਾਅਦ ਜਿਹੜਾ ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਇਹ ਗੱਲ ਕਹੀ ਹੈ ਕਿ ਇਸ ਦੀ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਜਲਦੀ ਜਿਹੜਾ ਆਰੋਪੀਆਂ ਨੂੰ ਫੜ ਲਿਆ ਜਾਊਗਾ ਤੇ ਜਿਹੜੇ ਵੀ ਆਰੋਪੀ ਹੋਣਗੇ ਉਹਨਾਂ ਨੂੰ ਛੇਤੀ ਤੋਂ ਛੇਤੀ ਅਰੈਸਟ ਕਰਕੇ ਬਣਦੀ ਹੋਈ ਜਿਹੜੀ ਕਾਰਵਾਈ ਕੀਤੀ ਜਾਵੇਗੀ। ਜੀ ਅੰਜਲੀ।
ਜੀ, ਉਹਨਾਂ ਦੇ ਜਿਹੜੇ ਪੰਜ ਲੋਕ ਹੋਰ ਵੀ ਜ਼ਖਮੀ ਹੋਏ ਨੇ, ਕੀ ਪਰਿਵਾਰ ਤੋਂ ਜਾਂ ਫਿਰ ਦੋਸਤਾਂ ਤੋਂ ਕੁਝ ਅਜਿਹਾ ਪੁਰਾਣੀ ਰੰਜਿਸ਼ ਦੇ ਤਹਿਤ ਕੋਈ ਮਾਮਲਾ ਨਜ਼ਰ ਆ ਰਿਹਾ ਹੈ, ਜਾਂ ਫਿਰ ਕਿਸ ਕਿਉਂ ਇਸ ਤਰੀਕੇ ਦੀ ਵਾਰਦਾਤ ਜਿਹੜੀ ਉਹਨਾਂ ਦੇ ਨਾਲ ਹੋਈ ਹੈ? ਗੋਲੀਆਂ ਚਲਾਉਣ ਦਾ ਕੋਈ ਕਾਰਨ ਹੁਣ ਤੱਕ ਨਜ਼ਰ ਆਇਆ?
ਜੀ ਅੰਜਲੀ, ਇਸ ਤਰੀਕੇ ਦਾ ਕੋਈ ਕਾਰਨ ਹਾਲੇ ਸਾਹਮਣੇ ਨਹੀਂ ਆਇਆ, ਕਿਉਂਕਿ ਲਗਾਤਾਰ ਜੇ ਦੀਪਿੰਦਰ ਸਿੰਘ ਦੀਪੂ ਦੀ ਗੱਲ ਕਰੀਏ ਤੇ ਉਹ ਕਾਫੀ ਜਿਹੜੇ ਮਸ਼ਹੂਰ ਤੇ ਜਿਹੜੇ ਆਗੂ ਸੀਗੇ ਪਿੰਡ ਦੇ, ਕਿਉਂਕਿ ਲਗਾਤਾਰ ਉਹ ਸਰਪੰਚੀ ਦੇ ਚਾਹਵਾਨ ਵੀ ਸੀਗੇ ਕਿ ਆਉਣ ਵਾਲੇ ਸਮੇਂ 'ਚ ਸਰਪੰਚੀ ਵੀ ਲੜ ਸਕਦੇ ਨੇ। ਪਰ ਜਿਸ ਤਰੀਕੇ ਨਾਲ ਗੱਲ ਕਰੀਏ ਤੇ ਪਿੰਡ ਦੇ ਵਿੱਚ ਉਹ ਕਾਫੀ ਆਗੂ ਸੀਗੇ, ਲੋਕਾਂ ਆਮ ਲੋਕਾਂ ਦੀ ਮਦਦ ਵੀ ਕਰਦੇ ਸੀ, ਜਿਸ ਤਰੀਕੇ ਨਾਲ ਲੋੜ ਜ਼ਰੂਰਤਮੰਦਾਂ ਦੀ ਸਹਾਇਤਾ ਵੀ ਕਰਦੇ ਸੀਗੇ। ਪਰ ਇਸ ਤਰੀਕੇ ਦੀ ਹਾਦਸਾ ਜਿਹੜਾ ਹੋ ਜਾਣਾ, ਇਹ ਕਿਤੇ ਨਾ ਕਿਤੇ ਸੋਚ ਤੋਂ ਪਰੇ ਹੈ। ਹਾਲੇ ਤੱਕ ਇਸ ਚੀਜ਼ ਦੀ ਕੋਈ ਵੀ ਗੱਲ ਸਾਹਮਣੇ ਨਹੀਂ ਆਈ ਕਿ ਕੀ ਕਾਰਨ ਹੋ ਸਕਦਾ ਹੈ। ਜੀ ਅੰਜਲੀ।
ਬਹੁਤ ਬਹੁਤ ਸ਼ੁਕਰੀਆ ਜਗਜੀਤ ਤੁਹਾਡਾ ਜਾਣਕਾਰੀ ਦੇਣ ਦੇ ਲਈ। ਤੇ ਅਜਨਾਲਾ ਦੇ ਵਿੱਚ ਇਸ ਸ਼ਰੇਆਮ ਗੋਲੀਆਂ ਚੱਲਣ ਦਾ ਮਾਮਲਾ ਸਾਹਮਣੇ ਆਇਆ ਹੈ। ਆਪ ਨੌਜਵਾਨ ਆਗੂ ਦੀਪੂ ਸਰਕਾਰੀਆਂ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਦੱਸਦੇ ਕਿ ਪੰਜ ਵਿਅਕਤੀ ਗੋਲੀ ਲੱਗਣ ਦੇ ਕਰਕੇ ਜ਼ਖਮੀ ਹੋ ਚੁੱਕੇ ਨੇ।